ਜਿਸ ਵੇਲੇ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਅਵਤਾਰ ਲਿਆ ਇਸ ਧਰਤੀ ਉੱਤੇ, ਉਸ ਸਮੇਂ ਦੀਆਂ ਸਿਫਤਾਂ ਕਵੀ ਦੀ ਕਲਮ ਨੇ ਇਉਂ ਕੀਤੀਆਂ ਜੀ। ਫੁੱਲ ਅਰਸ਼ਾਂ ਚੋਂ ਵਰਸੇ, ਦੇਵਤੇ ਵੰਡਦੇ ਫਿਰਨ ਮਠਿਆਈਆਂ। ਫੁੱਲ ਅਰਸ਼ਾਂ ਚੋਂ ਵਰਸੇ, ਦੇਵਤੇ ਵੰਡਦੇ ਫਿਰਨ ਮਠਿਆਈਆਂ। ਲੈ ਰਾਗ ਰਤਨ ਪਰੀਆਂ, ਖੁਸ਼ੀ ਦੇ ਸ਼ਬਦ ਸੁਣਾਵਣ ਆਈਆਂ। ਲੈ ਰਾਗ ਰਤਨ ਪਰੀਆਂ, ਖੁਸ਼ੀ ਦੇ ਸ਼ਬਦ ਸੁਣਾਵਣ ਆਈਆਂ। ਗਈ ਪਤਝੜ ਦੂਰ ਕਿਤੇ, ਆ ਗਿਆ ਜਦੋਂ ਬਾਗ ਦਾ ਮਾਲੀ। ਵਿੱਚ ਪਿੰਡ ਵਡਾਲੀ ਦੇ ਆ ਗਿਆ ਦੀਨ ਦੁਖੀ ਦਾ ਵਾਲੀ। ਵਿੱਚ ਪਿੰਡ ਵਡਾਲੀ ਦੇ ਆ ਗਿਆ ਦੀਨ ਦੁਖੀ ਦਾ ਵਾਲੀ।